ਹੁਸ਼ਿਆਰਪੁਰ ਦੀ ਇੱਕ ਬਹੁਤ ਹੀ ਸ਼ਾਨਦਾਰ ਕਲੋਨੀ ਹੁਸ਼ਿਆਰਪੁਰ ਐਨਕਲੇਵ, ਜਿਹਨੂੰ ਕਿ ਅਰੋੜਾ ਕਲੋਨੀ ਵੀ ਕਿਹਾ ਜਾਂਦਾ ਹੈ, ਜਿਹੜੀ ਕਿ ਮਾਊਂਟ ਕਾਰਮਲ ਸਕੂਲ ਦੇ ਨੇੜੇ ਹੈ। ਔਰ ਅੱਜ ਤੁਹਾਨੂੰ ਦਿਖਾਉਂਦੇ ਹਾਂ ਕਿ ਇਸ ਸ਼ਾਨਦਾਰ ਕਲੋਨੀ, ਜਿੱਥੇ ਕਿ ਬਹੁਤ ਜ਼ਿਆਦਾ ਵਧੀਆ ਵਧੀਆ ਕੋਠੀਆਂ ਬਣੀਆਂ ਹੋਈਆਂ, ਬਟ ਸੀਵਰੇਜ ਦਾ ਜਿਹੜਾ ਹੈਗਾ ਉਹ ਪ੍ਰਬੰਧ ਇੰਨਾ ਕੁ ਖਰਾਬ ਹੈ ਕਿ ਹਰ ਪਾਸੇ ਬਦਬੂ, ਗੰਦਗੀ ਦੇ ਢੇਰ ਨਜ਼ਰ ਆ ਰਹੇ ਆ ਔਰ ਪ੍ਰਸ਼ਾਸਨ ਇਹਦੇ ਬਾਰੇ ਬਿਲਕੁਲ ਬੇਸੁੱਧ ਪਿਆ ਹੈ। ਤੁਸੀਂ ਦੇਖ ਸਕਦੇ ਹੋ ਕਿ ਆਹ ਸੜਕ ਦੇ ਉੱਤੇ ਪਾਣੀ ਕਿਸ ਤਰ੍ਹਾਂ ਖੜਾ ਹੋਇਆ ਹੈ। ਇਹ ਸਾਰਾ ਦਾ ਸਾਰਾ ਪਾਣੀ ਜਿਹੜਾ ਆ ਉਹ ਸੀਵਰੇਜ ਦਾ ਪਾਣੀ ਹੈ, ਜਿਹਦੇ ਕਰਕੇ ਨਾਲ ਰਹਿੰਦੇ ਲੋਕਾਂ ਨੂੰ ਗੰਦਗੀ ਦੀ ਸਮੈਲ ਆ ਰਹੀ ਹੈ ਔਰ ਸੀਵਰੇਜ ਦਾ ਗੰਦਾ ਪਾਣੀ ਜਿਹੜਾ ਆ ਉਹ ਸੜਕਾਂ ਦੇ ਉੱਤੇ ਘੁੰਮ ਰਿਹਾ ਹੈ। ਔਰ ਇਹਦੇ ਨਾਲ ਨਾਲ ਤੁਹਾਨੂੰ ਇਹ ਦੱਸਣਾ ਚਾਹਾਂਗੇ ਕਿ ਇਹ ਸਾਰੀ ਦੀ ਸਾਰੀ ਜਿਹੜੀ ਕਲੋਨੀ ਹੈ ਉਹ Puda approved colony ਹੈ ਔਰ Puda approved colony ਹੋਣ ਦੇ ਬਾਵਜੂਦ ਵੀ ਸੀਵਰੇਜ ਦੀ ਤੁਸੀਂ ਦੇਖ ਸਕਦੇ ਹੋ ਕਿ ਕਿੰਨੀ ਖਸਤਾ ਹਾਲਤ ਹੈ। ਸਰ ਨਮਸਕਾਰ ਜੀ।
ਨਮਸਕਾਰ ਜੀ।
ਸਰ ਤੁਹਾਡਾ ਸ਼ੁਭ ਨਾਮ ਜੀ?
ਮੇਰਾ ਅਸ਼ਵਨੀ ਗੈਨ ਜੀ।
ਸਰ ਤੁਸੀਂ ਜਿਹੜਾ ਕਰਵਾ ਰਹੇ ਹੋ, ਇਹ ਸਾਰਾ ਸਫਾਈ ਕਰਵਾ ਰਹੇ ਹੋ, ਸਰ ਇਹ ਕਿਸ ਪਰਪਸ ਨਾਲ ਕਰਵਾ ਰਹੇ ਹੋ? ਤੁਸੀਂ ਇਕੱਲੇ ਕਰਵਾ ਰਹੇ ਹੋ ਜਾਂ ਪੂਰੀ?
ਨਹੀਂ ਜੀ ਨਹੀਂ, ਪੂਰੀ ਸਾਡੀ ਕਲੋਨੀ ਵੱਲੋਂ ਆਪਾਂ ਕਰਾ ਰਹੇ ਹਾਂ ਇਹ। ਤੇ ਕਈ ਵਾਰ ਆਪਾਂ ਅਧਿਕਾਰੀਆਂ ਨੂੰ, ਪ੍ਰਸ਼ਾਸਨ ਦੇ ਅਧਿਕਾਰੀਆਂ ਨੂੰ ਕਈ ਵਾਰ ਕਹਿ ਚੁੱਕੇ ਹਾਂ, ਪਰ ਕਿਸੇ ਦੇ ਸਿਰ ਤੇ ਜੂੰ ਨਹੀਂ ਰੇਂਗਦੀ ਜੀ।
ਪਰ ਅਸ਼ਵਨੀ ਜੀ, ਜਿਹੜੀ ਇਹ ਗੱਲ ਹੈਗੀ ਹੈ ਕਲੋਨੀ ਹੈ, ਇਹ ਤਾਂ Puda ਅਪਰੂਵਡ?
ਹਾਂਜੀ ਹਾਂਜੀ, ਇਹ Puda approved colony ਦਾ ਹਾਲ ਹੈ ਜੀ। ਪੁੱਡਾ ਜਿਹੜੀ ਕਿ ਲੋਕਾਂ ਨੇ ਧੋਖਾ ਕਰਕੇ, ਲੋਕਾਂ ਨੂੰ ਧੋਖੇ ਕਰ ਕਰਕੇ, ਕਹਿ ਕਹਿ ਕੇ ਜੀ ਪੁੱਡਾ ਪੁੱਡਾ ਕਰਕੇ ਲੁੱਟਿਆ ਗਿਆ ਵਾ। ਇਹ ਲੋਕੀ ਅੱਜ ਆਪਣੇ ਆਪ ਨੂੰ ਲੁੱਟਿਆ ਹੋਇਆ ਮਹਿਸੂਸ ਕਰ ਰਹੇ ਨੇ।
ਸਰ ਜਿਹੜਾ ਪਾਣੀ ਖੜਾ ਹੈਗਾ, ਪਾਣੀ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ? ਸੀਵਰੇਜ ਦਾ ਪਾਣੀ ਹੈ?
ਬਿਲਕੁਲ ਸੀਵਰੇਜ ਦਾ ਪਾਣੀ ਹੈ ਜੀ, ਕਿਉਂਕਿ ਇਸ ਕਲੋਨੀ ਦੇ ਸੀਵਰੇਜ ਦਾ ਡਿਸਪੋਜ਼ਲ ਹੀ ਨਹੀਂ ਹੈ ਕਿਤੇ।
ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਪਾਣੀ ਦਾ ਖੜਾ ਹੋਇਆ ਹੈ, ਇਹ ਸਾਰਾ ਦਾ ਸਾਰਾ ਪਾਣੀ ਸੀਵਰੇਜ ਦੇ ਕਰਕੇ ਬਲੋਕੇਜ ਹੋਣ ਕਰਕੇ ਹੋਇਆ ਪਿਆ। ਔਰ ਜਿਹਦੇ ਵਿੱਚ ਕਿ ਕਲੋਨੀ 'ਚ ਤੁਸੀਂ ਦੇਖ ਸਕਦੇ ਹੋ ਕਿ ਕਿੰਨੀਆਂ ਵੱਡੀਆਂ ਵੱਡੀਆਂ ਕੋਠੀਆਂ ਜਿਹੜੀਆਂ ਉਹ ਬਣਾਈਆਂ ਗਈਆਂ ਔਰ ਇਹ Puda approved colony ਹੈ। Puda approved colony ਹੋਣ ਦੇ ਬਾਵਜੂਦ ਵੀ ਔਰ ਇੰਨੀ ਗੰਦਗੀ ਹੈਗੀ ਹੈ ਔਰ ਇਸ ਕਲੋਨੀ ਦੇ ਜਿਹੜੇ ਮੇਨ ਬੰਦੇ ਨੇ ਉਹ ਸਾਰੇ ਰਲ ਕੇ ਸਫਾਈ ਕਰਵਾ ਰਹੇ ਨੇ।
ਸਭ ਤੋਂ ਵੱਡੀ ਗੱਲ ਇੱਕ ਹੋਰ ਆ ਜੀ, ਸਭ ਤੋਂ ਵੱਡੀ ਗੱਲ ਇੱਕ ਹੋਰ ਦੱਸਣ ਵਾਲੀ ਹੈਗੀ ਹੈ ਕਿ ਇਸ ਕਲੋਨੀ ਦੇ ਵਿੱਚੋਂ ਸਾਡੇ ਜ਼ਿਲ੍ਹੇ ਦੀ ਪਲੈਨਿੰਗ ਬੋਰਡ ਦੀ ਜਿਹੜੀ ਚੇਅਰਮੈਨ ਆ ਮੈਡਮ ਕਰਮਜੀਤ ਕੌਰ ਜੀ, ਉਹ ਮੇਰਾ ਖਿਆਲ ਇਸ ਰੋਡ ਤੋਂ ਰੋਜ਼ ਵਾਰੀ ਦੋ ਤਿੰਨ ਵਾਰੀ ਲੰਘਦੇ ਨੇ, ਪਰ ਉਹਦੇ ਬਾਵਜੂਦ ਤੁਸੀਂ ਦੇਖ ਸਕਦੇ ਹੋ ਕਿ ਇਸ ਕਲੋਨੀ ਦਾ ਹਾਲ ਕੀ ਹੈ।
ਸਰ ਤੁਸੀਂ ਇਸ ਜਿਹੜੀ ਕਲੋਨੀ ਦੇ ਵਿੱਚ ਗੰਦਗੀ ਪਈ ਹੋਈ ਹੈ, ਇਹਦੇ ਬਾਰੇ ਤੁਸੀਂ ਪ੍ਰਸ਼ਾਸਨ ਨੂੰ ਕਦੀ ਸੰਪਰਕ ਕਰਨ?
ਬਿਲਕੁਲ ਕੀਤਾ ਜੀ, ਬਿਲਕੁਲ ਕੀਤਾ। ਪ੍ਰਸ਼ਾਸਨ ਲੋਕਲ ਨੂੰ ਵੀ ਕੀਤਾ, ਪੁੱਡਾ ਜਲੰਧਰ ਵਾਲਿਆਂ ਨੂੰ ਵੀ ਕੀਤਾ ਵਾ। ਸਾਡੇ ਪ੍ਰਧਾਨ ਜੀ ਆਪਣੀ ਪੂਰੀ ਟੀਮ ਲੈ ਕੇ ਗਏ ਸੀਗੇ ਜਲੰਧਰ, ਉੱਥੇ ਮਿਲ ਕੇ ਆਏ ਆ ਔਰ ਉੱਥੇ ਜਾ ਕੇ ਇੱਥੇ ਦੇ ਜਿਹੜਾ ਕਲੋਨਾਈਜ਼ਰ ਸੀਗੇ ਉਹਨਾਂ ਨੇ ਮੰਨਿਆ ਵੀ ਸੀਗਾ ਕਿ ਆਪਾਂ ਵਾ ਜਿਹੜੀਆਂ ਸੜਕਾਂ ਵਾ ਆਪਾਂ ਇਹਨੂੰ ਬਣਾ ਕੇ ਦੇਵਾਂਗੇ, ਪਰ ਪੁੱਡਾ ਦੀਆਂ ਗੱਲਾਂ ਨੂੰ ਵੀ ਉਹਨਾਂ ਨੇ ਠੇਂਗਾ ਦਿਖਾਤਾ। ਔਰ ਇਹ ਸੜਕਾਂ ਦੀ ਹਾਲਤ ਤੁਸੀਂ ਅੱਜ ਦੇਖ ਰਹੇ ਹੋ ਕਿ ਇਹਦਾ ਕੀ ਹਾਲ ਬਣਿਆ ਹੋਇਆ ਵਾ ਇੱਥੇ।
ਜਿਹੜਾ Puda approved colony ਹੈਗੀ ਆ, Puda approved colony ਦੇ ਵਿੱਚ ਜਿਹੜਾ ਸੀਵਰੇਜ ਦਾ ਤਾਂ ਪਹਿਲਾਂ ਪ੍ਰਬੰਧ ਹੁੰਦਾ?
ਬਿਲਕੁਲ ਹੁੰਦਾ ਜੀ।
ਪਰ ਕੀ ਇੱਥੇ ਪ੍ਰਬੰਧ ਬਿਲਕੁਲ ਨਹੀਂ?
ਬਿਲਕੁਲ ਨਹੀਂ, ਤੁਹਾਡੇ ਸਾਹਮਣੇ ਨਜ਼ਰ ਆ ਰਿਹਾ ਜੀ। ਡਿਸਪੋਜ਼ਲ ਕਿਤੇ ਹੈ ਹੀ ਨਹੀਂ ਹੈ। ਲੋਕਾਂ ਨੂੰ ਧੋਖਾ ਦਿੱਤਾ ਗਿਆ ਹੈ। ਇਹ ਕੋਲੋਨਾਈਜ਼ਰਾਂ ਦੇ ਉੱਪਰ ਮੇਰੇ ਹਿਸਾਬ ਨਾਲ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ, ਇਹਨਾਂ ਉੱਤੇ ਪਰਚਾ ਦਰਜ ਹੋਣਾ ਚਾਹੀਦਾ।
ਸਰ, ਜਿਹੜਾ ਤੁਸੀਂ ਇਹ ਸਾਰੀ ਸਫਾਈ ਕਰਵਾ ਰਹੇ ਹੋ, ਸੀਵਰੇਜ ਨੂੰ ਸਫਾਈ ਦਾ ਜਿਹੜਾ ਕੰਮ ਕੀਤਾ, ਉਹ ਤੁਸੀਂ ਗਵਰਨਮੈਂਟ ਵੱਲੋਂ ਕਰਵਾ ਰਹੇ ਜਾਂ
ਨਾ ਜੀ ਨਾ, ਪਰਸਨਲ, ਸਾਡੀ ਇਹ ਕਲੋਨੀ ਦੇ ਸਾਰੇ ਆਪਣੀ ਕਲੈਕਸ਼ਨ ਚ ਕਰਾ ਰਹੇ।
ਕਲੈਕਸ਼ਨ ਚੋਂ ਕਰਾ
ਇਹ ਸਾਡੇ ਪ੍ਰਧਾਨ ਜੀ ਤੁਹਾਨੂੰ ਇਹਦੇ ਬਾਰੇ ਥੋੜਾ ਚਾਨਣਾ ਪਾਉਣਗੇ।
ਸਰ, ਤੁਹਾਡਾ ਸ਼ੁਭ ਨਾਮ ਜੀ?
ਮੇਰਾ ਨਾਂ ਗਰੀਬਦਾਸ ਬੱਧਾ।
ਸਰ, ਜੋ ਇਹ ਸਫਾਈ ਕਰਾ ਰਹੇ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਇਹ ਅਸੀਂ ਸਾਰੀ ਜੋ ਸਫਾਈ ਦੇ ਖਰਚਾ ਜੀ ਆਪਣੇ ਕੋਲੋਂ ਕਰ ਰਹੇ ਹਾਂ। ਅਸੀਂ 400 ਰੁਪਇਆ ਹਰ ਮਹੀਨੇ ਹਰੇਕ ਘਰ ਤੋਂ ਇਕੱਠਾ ਕਰਦੇ ਹਾਂ, ਕਿਉਂਕਿ ਸਾਡੀ ਕੋਈ ਸੁਣਵਾਈ ਨਹੀਂ। ਉਹ ਅਸੀਂ ਡੀਸੀ ਸਾਹਿਬ ਦੇ ਵੀ ਲੈਟਰ ਦਿੱਤਾ ਸੀਗਾ ਕਿ ਸਾਡੇ ਕਲੋਨੀ ਦਾ ਇਹ ਹਾਲ ਆ। ਪੁੱਡਾ ਜਲੰਧਰ ਦਾ ਦੋ ਵਾਰ ਉਹਨਾਂ ਦੇ ਦਫ਼ਤਰ ਜਾਏ ਆ। ਇੱਥੋਂ ਦੇ ਜਿਹੜੇ ਕੋਲੋਨਾਈਜ਼ਰ ਨੇ ਕੱਟੀ ਸੀ ਕਲੋਨੀ, ਉਹਨੇ ਵੀ ਲਿਖ ਕੇ ਦਿੱਤਾ ਸੀ ਕਿ ਮੈਂ ਥੋੜ੍ਹੇ ਟਾਈਮ ਦੇ ਵਿੱਚ ਸੀਵਰੇਜ, ਸੜਕਾਂ ਤੇ ਬਾਕੀ ਰਹਿੰਦਾ ਕੰਮ ਕਰ ਦਊਂਗਾ ਤੇ ਹੈਂਡਓਵਰ ਕਰ ਦਊਂਗਾ। ਉਹ ਥੋੜ੍ਹੇ ਟਾਈਮ ਨੂੰ ਵੀ 6 ਮਹੀਨੇ ਹੋ ਗਏ ਆ ਜੀ, ਕੁਛ ਨਹੀਂ ਕੀਤਾ।
ਇਹਦੇ ਰਿਗਾਰਡਿੰਗ ਸ਼ਾਇਦ ਆਪਾਂ ਨੂੰ ਕੁਝ ਯਾਦ ਹੈ ਕਿ ਤੁਸੀਂ ਇੱਕ ਵਾਰੀ ਸੜਕ ਵੀ ਰੋਕੀ ਸੀ, ਉਹ ਵੀ ਇਹਦੇ ਨਾਲ ਰਿਲੇਟਡ ਸੀ ਜਾਂ ਡਿਫਰੈਂਟ ਇਸ਼ੂ?
ਨਾ, ਉਹ ਸਾਡੇ ਬਿਜਲੀ ਦਾ ਸੀਗਾ ਜੀ। ਬਿਜਲੀ ਦਾ ਬਿੱਲ ਸੀਗਾ, ਕੋਲੋਨਾਈਜ਼ਰ ਨੇ ਆਪਣੇ ਨਾਂ ਤੇ ਲਿਆ ਸੀਗਾ। ਉਹ ਕਨੈਕਸ਼ਨ ਕਟਾ ਕੇ ਨਵਾਂ ਜਿਹੜਾ ਸੀਗਾ ਉਹ ਸਾਡੇ ਨਾਂ ਤੇ ਕਰ ਦਿੱਤਾ ਤੇ ਉਹਦਾ 11 ਲੱਖ ਰੁਪਈਆ ਵੀ ਸਾਨੂੰ ਪਾ ਰਿਹਾ ਸੀ। ਫਿਰ ਅਸੀਂ ਕੇਸ ਕੀਤਾ ਸੀ, ਉਹ ਉਹਨਾਂ ਨੂੰ ਫਿਰ ਭਰਨਾ ਪੈ ਗਿਆ ਸੀਗਾ।
ਸਰ, ਤੁਸੀਂ ਪ੍ਰਸ਼ਾਸਨ ਨੂੰ ਕੁਝ ਮੰਗ ਹੈ ਤੁਹਾਡੀ ਕਿ ਤੁਸੀਂ ਕੁਝ ਕਹਿਣਾ ਚਾਹੁੰਦੇ ਹੋ?
ਬਸ ਸਾਨੂੰ ਸਹੂਲਤਾਂ ਦਿੱਤੀਆਂ ਜਾਣ ਜੀ। ਨਾ ਪਿੰਡ ਵੱਲੋਂ ਕੋਈ ਸਹੂਲਤ ਮਿਲਦੀ ਆ। ਪੰਚਾਇਤ ਕਹਿੰਦੀ ਆ ਕਿ ਸਾਡੇ ਅੰਡਰ ਨਹੀਂ ਆਉਂਦਾ, ਪਿੰਡ ਦਾ ਹੀ ਪੰਚਾਇਤ ਦਾ ਪੈਸਾ ਨਹੀਂ ਖਰਚ ਕਰ ਸਕਦੇ। ਸ਼ਹਿਰ ਵਾਲੇ ਕਹਿੰਦੇ ਆ ਜੀ ਸਾਡੇ ਵਿੱਚ ਅੰਡਰ ਨਹੀਂ ਇਹ ਆਉਂਦਾ। ਇੱਥੇ ਕੋਈ ਡਿਵੈਲਪਮੈਂਟ ਨਹੀਂ ਹੋ ਰਹੀ।
ਸਰ, ਆਪਣਾ ਸ਼ੁਭ ਨਾਮ ਜੀ?
ਮੇਰਾ ਨਾਮ ਸਤਵੰਤ ਸਿੰਘ ਪਟਿਆਲਾ ਹੈ ਜੀ।
ਅੱਛਾ ਸਰ, ਆ ਜਿਹੜਾ ਸਫਾਈ ਦਾ ਕੰਮ ਚੱਲ ਰਿਹਾ ਹੈਗਾ, ਸਾਰੀ ਕਲੋਨੀ ਵਾਲੇ ਕਰ ਰਹੇ ਹੈਗੇ ਆ, ਇਹਦੇ ਬਾਰੇ ਕੁਝ ਤੁਸੀਂ ਕਹਿਣਾ ਚਾਹੁੰਦੇ ਹੋ?
ਸਰ, ਇਹ ਟੈਂਪਰੇਰੀ ਕੰਮ ਚੱਲ ਰਿਹਾ ਹੈ, ਇਹਦੇ ਨਾਲ ਕੋਈ ਹੱਲ ਨਹੀਂ ਹੈਗਾ। ਇੱਥੇ ਸਾਡੇ ਕਲੋਨੀ ਨਿਵਾਸੀ ਜਿਹੜੇ ਬਹੁਤ ਪਰੇਸ਼ਾਨ ਹੈ। ਇੰਨਾ ਇੰਨਾ ਪੈਸਾ ਕੋਠੀਆਂ ਤੇ ਲਾ ਕੇ ਇੱਥੇ ਅਸੀਂ ਗੰਦਗੀ ਦੇ ਵਿੱਚ ਰਹਿ ਰਹੇ ਹਾਂ। ਸਾਡੇ ਘਰਾਂ ਦੇ ਅੱਗੇ ਪਾਣੀ ਖੜਾ ਹੈ ਔਰ ਅਸੀਂ ਬੈਠ ਕੇ ਖਾਣਾ ਨਹੀਂ ਖਾ ਸਕਦੇ, ਇੰਨੀ ਬਦਬੂ ਅੰਦਰ ਆਉਂਦੀ ਹੈ। ਸਾਡੇ ਘਰਾਂ ਦੇ ਅੰਦਰੋਂ ਗਟਰਾਂ ਦੇ ਵਿੱਚੋਂ ਪਾਣੀ ਵਗਣ ਲੱਗ ਪਿਆ ਕਿਉਂਕਿ ਪਾਈਪ ਸਾਰੇ ਜਾਮ ਹੈ। ਪ੍ਰਸ਼ਾਸਨ ਤੋਂ ਅਸੀਂ ਮੰਗ ਕਰਦੇ ਹਾਂ ਕਿ ਇਹਨਾਂ ਨੂੰ ਸਾਰੇ ਗਟਰਾਂ ਨੂੰ ਸਾਫ਼ ਕਰਕੇ ਨਵੇਂ ਪਾਈਪ ਪਾ ਕੇ ਸੀਵਰੇਜ ਦਾ ਕੰਮ ਜਿਹੜਾ ਹੈ ਲਿੰਕ ਕੀਤਾ ਜਾਵੇ, ਸ਼ਹਿਰ ਦੇ ਜਿਹੜੇ ਸੀਵਰੇਜ ਹੈ ਉਹਦੇ ਨਾਲ ਲਿੰਕ ਕੀਤਾ ਜਾਵੇ।
ਪਿੰਡ ਦੇ ਵਿੱਚ ਰਹਿਣਾ ਜਾਂ ਕਲੋਨੀ ਦੇ ਵਿੱਚ ਰਹਿਣਾ ਜਾਂ ਸ਼ਹਿਰ ਦੇ ਵਿੱਚ ਰਹਿਣਾ, ਇਹ ਸਮਾਜ ਦੇ ਕੰਮ ਹੈ। ਇਹਦੇ ਲਈ ਕੋਈ ਸਪੈਸ਼ਲ ਕੋਈ ਡੈਜ਼ਿਗਨੇਟ ਨਹੀਂ ਹੋਣਾ ਚਾਹੀਦਾ ਪਿੰਡ ਦਾ ਜਾਂ ਸ਼ਹਿਰ ਦਾ। ਇਸ ਕਰਕੇ ਅਸੀਂ ਮੰਗ ਕਰਦੇ ਹਾਂ ਪ੍ਰਸ਼ਾਸਨ ਤੋਂ ਕਿ ਇਸ ਦਾ ਹੱਲ ਕੀਤਾ ਜਾਵੇ, ਪਰਮਾਨੈਂਟ ਹੱਲ ਕੀਤਾ ਜਾਵੇ।
ਪਰ ਸਰ, ਇਹਦਾ ਜਿਹੜਾ ਪੁੱਡਾ ਅਪਰੂਵਡ ਹੈਗੀ ਹੈ, ਪੁੱਡਾ ਅਪਰੂਵਡ ਦੇ ਤੁਸੀਂ ਅਪਰੋਚ ਕੀਤੀ ਹੈ ਉੱਥੇ ਪੁੱਡਾ ਦੀ ਜਿਹੜੀ ਆਰਗੇਨਾਈਜੇਸ਼ਨ ਹੈ?
ਪੁੱਡਾ ਦੇ ਵਿੱਚ ਵੀ ਸਾਡੇ ਪ੍ਰਧਾਨ ਜੀ ਹੈਗੇ ਆ, ਇਹ ਅਪਰੋਚ ਕਰ ਚੁੱਕੇ ਆ। ਦੱਸਿਓ ਸਰ ਪ੍ਰਧਾਨ ਜੀ ਤੁਸੀਂ।
ਦੱਸ ਦਿੱਤਾ ਫਿਰ।